ਤੇ ਬਾਅਦ ਚ ਹੁਣ ਇਹਨੇ ਸਾਰਾ ਕੁਝ ਦੱਸਿਆ ਆ ਵੀ ਉਹਦੇ ਮੂੰਹ 'ਚ ਝੱਗ ਨਿਕਲੀ ਆ, ਉੱਥੇ ਗਿਰ ਗਿਆ ਸੀ ਨਾ ਨਾਲ ਦੀ ਨਾਲ ਲਾਉ ਇੰਜੈਕਟ ਕਰਨ ਤੋਂ ਬਾਅਦ, ਜੋ ਵੀ ਜ- ਜਿੱਦਾਂ ਵੀ ਦਿੱਤਾ ਹੈ ਨਾ, ਤੇ ਇਹ ਉੱਥੇ ਛੱਡ ਕੇ ਉਹਨੂੰ ਚੱਲ ਗਏ। ਬਾਅਦ ਚ ਰਾਤ ਨੂੰ ਹਨੇਰੇ ਪਏ ਤੋਂ ਵੀ ਸਾਨੂੰ ਕੋਈ ਦੇਖੇ ਨਾ, ਸਾਢੇ ਦਸ ਗਿਆਰਾਂ ਵਜੇ ਉੱਥੋਂ ਚੱਕ ਕੇ ਮੋਟਰਸਾਈਕਲ ਤੇ ਘੜੀਸ ਕੇ ਲੈ ਕੇ ਗਏ ਨੇ।
ਭਾਦਸੋਂ ਦਾ ਕਬੱਡੀ ਖਿਡਾਰੀ ਬਣਿਆ ਸਤਵਿੰਦਰ ਸਿੰਘ, ਜੋ ਕਿ ਥੋੜੀ ਬਹੁਤੀ ਡਰਿੰਕ ਜ਼ਰੂਰ ਕਰਦਾ ਸੀ ਪਰ ਚਿੱਟਾ ਨਹੀਂ ਸੀ ਲਾਉਂਦਾ। ਉਹਦੇ ਦੋਸਤਾਂ ਵੱਲੋਂ ਗੁੰਮਰਾਹ ਕਰਕੇ ਉਹਨੂੰ ਇੰਜੈਕਸ਼ਨ ਲਾਇਆ ਗਿਆ ਤੇ ਉਹ ਇੰਜੈਕਟ ਹੋ ਕੇ ਉਹਦੀ ਕੱਲ ਮੌਤ ਹੋਈ ਹੈ।
ਘਰੇ ਜਦੋਂ ਛੱਡ ਕੇ ਗਏ ਨੇ, ਗੁੰਮਰਾਹ ਕਰਕੇ ਗਏ ਨੇ, ਕਹਿੰਦੇ ਵੀ ਉੱਦਾਂ ਹੀ ਬਸ ਦਾਰੂ ਪੀਤੀ ਆ ਤੇ ਘੰਟੇ ਬਾਅਦ ਠੀਕ ਹੋ ਜਾਊਗਾ, ਇਦਾਂ ਕਰਕੇ ਘਰੇ ਪਾ ਕੇ ਲੰਮੇ। ਡੈਥ ਹੀ ਉਹਨਾਂ ਦੀ ਹੋਈ ਆ ਓਵਰਡੋਜ਼ ਕਰਕੇ, ਬਟ ਉਹ ਡਰੱਗ ਲੈਂਦੇ ਨਹੀਂ ਸੀਗੇ।
ਕਿ ਬੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ, ਇੱਕ ਬੇਟੀ ਇੱਕ ਬੇਟਾ, ਤੇ ਸਰਕਾਰ ਵੱਲੋਂ ਹੁਣ ਮਾਲੀ ਮਦਦ ਜ਼ਰੂਰ ਕੀਤੀ ਜਾਵੇ।
ਡੈਥ ਹੀ ਉਹਨਾਂ ਦੀ ਹੋਈ ਆ ਓਵਰਡੋਜ਼ ਕਰਕੇ, ਬਟ ਉਹ ਡਰੱਗ ਲੈਂਦੇ ਨਹੀਂ ਸੀਗੇ। ਇਹ ਜਿੱਦਾਂ ਕਹਿ ਦਿੰਦੇ ਆ ਵੀ ਉਹਨਾਂ ਦੇ ਜਿਹੜੇ ਸੀਗੇ ਮੁੰਡੇ ਹਨਾ, ਉਹਨਾਂ ਨੇ ਕਿਹਾ ਵੀ ਤੂੰ ਇਹ ਕਰਕੇ ਦੇਖ ਹਨਾ, ਇੱਦਾਂ ਕੁਛ, ਉਹਨਾਂ ਨੇ ਟੀਕਾ ਲਾਇਆ, ਉਹਨਾਂ ਨੇ ਫੋਰਸਫੁਲੀ ਕਹਿ ਲਓ ਜਾਂ ਜਿੱਦਾਂ ਹਨਾ, ਬੰਦੇ ਨੂੰ ਨਹੀਂ ਪਤਾ ਹੁੰਦਾ, ਤੇ ਉਹਨਾਂ ਨੇ ਜਦੋਂ ਲਾਇਆ ਨਹੀਂ ਸੀਗਾ ਤਾਂ ਫਿਰ ਉਹਨਾਂ ਨੇ ਉਹ ਉੱਥੇ ਹੀ ਉਸ ਕਹਿੰਦੇ ਜਿੱਦਾਂ ਪੜਤਾਲ ਕਰੀ ਆ ਵੀ ਉੱਥੋਂ ਮੌਕੇ 'ਤੇ ਉਹਨਾਂ ਨੇ ਟੀਕਾ ਲਾਇਆ, ਉੱਥੇ ਹੀ ਗਿਰ ਗਏ ਸੀਗੇ ਤੇ ਉੱਥੇ ਛੱਡ ਕੇ ਵੀ ਚਲੇ ਗਏ ਸੀਗੇ। ਬਾਅਦ 'ਚ ਦੁਬਾਰਾ ਰਾਤ ਨੂੰ ਫਿਰ ਘਰੇ ਛੱਡ ਕੇ ਗਏ ਆ ਉਹ। ਮਤਲਬ ਉਹਨਾਂ ਨੇ ਕੋਈ ਕੁਛ ਕਿਸੇ ਨੂੰ ਕੁਛ ਦੱਸਿਆ ਨਹੀਂ ਹਨਾ, ਵੀ ਘਰਦਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਇਹਨਾਂ ਦੇ ਟੀਕਾ ਲਾਤਾ ਆ। ਘਰੇ ਜਦੋਂ ਛੱਡ ਕੇ ਗਏ ਨੇ, ਗੁੰਮਰਾਹ ਕਰਕੇ ਗਏ ਨੇ, ਕਹਿੰਦੇ ਵੀ ਉੱਦਾਂ ਹੀ ਬਸ ਦਾਰੂ ਪੀਤੀ ਆ ਤੇ ਘੰਟੇ ਬਾਅਦ ਠੀਕ ਹੋ ਜਾਊਗਾ, ਇਦਾਂ ਕਰਕੇ ਘਰੇ ਪਾ ਗਏ ਲੰਮੇ।
ਬ੍ਰਦਰ ਤੁਹਾਡਾ ਕੀ ਕਰ- ਕੰਮ ਕਰਦਾ?
ਪਹਿਲਾਂ ਕਬੱਡੀ ਖੇਡਦੇ ਸੀ ਵਧੀਆ, ਬਹੁਤ ਵਧੀਆ ਪਲੇਅਰ ਸੀਗੇ ਜੀ, ਤੇ ਹੁਣ ਕਰਤਾਰ ਫੈਕਟਰੀ 'ਚ ਲੱਗੇ ਹੋਏ ਸੀ।
ਹੂੰ। ਅੱਛਾ, ਕਿੰਨੀ ਕੁ ਉਮਰ ਹੈ ਕਿ ਮੈਰਿਜ ਸੀਗਾ?
ਸੈਂਤੀ ਸਾਲ ਦੀ ਉਮਰ ਸੀ।
ਬੱਚੇ ਵੀ ਨੇ?
ਹਾਂਜੀ, ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਇੱਕ ਬੇਟੀ।
ਕਿੰਨੇ ਕਿੰਨੇ ਸਾਲ?
ਪੰਦਰਾਂ ਸਾਲ ਦਾ ਬੇਟਾ ਜੀ, ਬਾਰਾਂ ਸਾਲ ਦੀ ਬੇਟੀ ਹੈ।
ਮੰਗ ਕੀ ਕਰਦੇ?
ਇਹੀ ਹੈ ਜੀ, ਜਿਨ੍ਹਾਂ ਨੇ ਕਰਾਇਆ ਆ ਜਾਂ ਜਿਨ੍ਹਾਂ ਥਰੂ ਆਇਆ ਹੈ, ਉਹ ਸਾਰਿਆਂ ਦਾ ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਵਧੀਆ ਨਾਲ ਸਪੋਰਟ ਕਰੀ ਹੈ ਜੀ, ਉਹਨਾਂ ਨਾਲ ਹੀ ਜਿੱਦਾਂ ਸਹਿਯੋਗ ਪੂਰਾ ਦਿੱਤਾ ਜੀ ਉਹਨਾਂ ਨੇ ਸਰ।
ਪਰਚਾ ਦਰਜ ਹੋ ਗਿਆ?
ਹਾਂਜੀ, ਪਰਚਾ ਦਰਜ ਹੋ ਗਿਆ।
ਉਹ ਬ੍ਰਦਰ ਦਾ ਤੁਹਾਡੇ ਦਾ ਦੋਸਤ ਸੀਗਾ ਜਿਹੜਾ ਮੁੰਡਾ?
ਨਹੀਂ ਜੀ, ਉਹ ਕਰਤਾਰ ਫੈਕਟਰੀ ਜਿੱਥੇ ਮੇਰੇ ਬ੍ਰਦਰ ਕੰਮ ਕਰਦੇ ਸੀ ਨੇ, ਉਹਨਾਂ ਦੇ ਅੰਡਰ ਲੱਗਿਆ ਹੋਇਆ ਸੀ।
ਹੂੰ।
ਥੋੜ੍ਹੇ ਦਿਨਾਂ ਤੋਂ ਹੀ ਜੁਆਇਨਿੰਗ ਕਰੀ ਆ ਉਹ ਮੁੰਡੇ ਨੇ, ਮੈਨੂੰ ਪਤਾ ਲੱਗਾ ਹੁਣ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ ਜੀ।
ਹੂੰ।
ਤੇ ਥੋੜ੍ਹੇ ਦਿਨਾਂ ਤੋਂ ਜੁਆਇਨਿੰਗ ਕਰੀ ਆ, ਚਲੋ ਉਹਦੇ ਉਹਦੇ ਨਾਲ ਜੂਨੀਅਰ ਲੱਗਿਆ ਹੋਇਆ ਸੀਗਾ, ਉੱਥੇ ਕੰਮ ਕੁੰਮ ਕਰਦੇ ਜਾਣ ਪਛਾਣ ਹੋਈ ਆ ਤੇ ਉਹਨੂੰ ਸੀਗਾ ਕਬੱਡੀ ਦਾ ਪਲੇਅਰ ਸੀਗਾ, ਬਟ ਡਰਿੰਕ ਕਦੇ ਕਦੇ ਕਰ ਲੈਂਦਾ ਸੀ, ਇੱਦਾਂ ਹੋਰ ਕੋਈ ਡਰੱਗ ਉਹਨੇ ਅਜੇ ਤੱਕ ਕੀਤਾ ਨਹੀਂ ਸੀਗਾ ਜੀ। ਇਹਦਾ ਕੋਈ ਭੋਲਾ ਭੋਲੂ ਪਤਾ ਨਹੀਂ ਇੱਦਾਂ ਭੋਲੂ ਨਾਮ ਹੈ ਇੱਦਾਂ ਕੁਛ।
ਤੁਹਾਡਾ ਬ੍ਰਦਰ ਬਚ ਵੀ ਸਕਦਾ ਸੀ ਜੇ ਮੌਕੇ ਤੇ ਹਸਪਤਾਲ ਲੈ ਕੇ ਜਾਂਦੇ।
ਹਾਂਜੀ, ਦੇ- ਦੇਖੋ ਉਹ ਪੰਜ ਵਜੇ ਕੰਮ ਤੋਂ ਆਇਆ, ਠੀਕ ਹੈ ਜੀ, ਸਾਢੇ ਪੰਜ ਵਜੇ ਇਹਨੂੰ ਲੈ ਕੇ ਗਿਆ ਇਹ ਇਹ ਜਿਹੜਾ ਇਹਦਾ ਨਾਮ ਭੋਲੂ ਆ। ਉਸ ਤੋਂ ਬਾਅਦ ਹੁਣ ਇਹ ਨਹੀਂ ਪਤਾ ਇਹਨਾਂ ਨੇ ਕਿੰਨੇ ਵਜੇ ਨਸ਼ਾ ਕਰਾਇਆ ਉਹਨੂੰ, ਹਨਾ। ਉਸ ਟਾਈਮ ਵੀ ਦੱਸ ਸਕਦਾ ਸੀ ਜੇ ਖੁਦ ਨਹੀਂ ਲੈ ਕੇ ਜਾਣਾ ਸੀ ਹਸਪੀਟਲ 'ਚ, ਹਨਾ। ਤੇ ਬਾਅਦ 'ਚ ਹੁਣ ਇਹਨੇ ਸਾਰਾ ਕੁਝ ਦੱਸਿਆ ਆ ਵੀ ਉਹਦੇ ਮੂੰਹ 'ਚ ਝੱਗ ਨਿਕਲੀ ਆ, ਉੱਥੇ ਗਿਰ ਗਿਆ ਸੀ ਹਨਾ, ਨਾਲ ਦੀ ਨਾਲ ਲਾਉ ਇੰਜੈਕਟ ਕਰਨ ਤੋਂ ਬਾਅਦ ਜੋ ਵੀ ਜ- ਜਿੱਦਾਂ ਵੀ ਦਿੱਤਾ ਹਨਾ। ਤੇ ਇਹ ਉੱਥੇ ਛੱਡ ਕੇ ਉਹਨੂੰ ਚੱਲ ਗਏ। ਬਾਅਦ 'ਚ ਰਾਤ ਨੂੰ ਹਨੇਰੇ ਪਏ ਤੋਂ ਵੀ ਸਾਨੂੰ ਕੋਈ ਦੇਖੇ ਨਾ, ਸਾਢੇ ਦਸ ਗਿਆਰਾਂ ਵਜੇ ਉੱਥੋਂ ਚੱਕ ਕੇ ਮੋਟਰਸਾਈਕਲ ਤੇ ਘੜੀਸ ਕੇ ਲੈ ਕੇ ਗਏ ਨੇ, ਤੇ ਉਹਦੇ ਪੈਰ ਵੀ ਸੜਕ ਤੇ ਘੜੀਸਦੇ ਗਏ ਨੇ, ਠੀਕ ਹੈ। ਤੇ ਹਾਂ, ਨੀਚੋਂ ਉਂਗਲਾਂ ਫਰੰਟ ਸਾਈਡ ਤੋਂ ਇਦਾਂ ਪੈਰ ਘਿਸਦਾ ਗਿਆ, ਫਰੰਟ ਸਾਈਡ ਤੋਂ ਉਂਗਲਾਂ ਵੀ ਛਿੱਲਦੇ ਗਏ। ਉੱਦਾਂ ਹੀ ਘਰੇ ਲਿਜਾ ਕੇ ਘਰਦਿਆਂ ਨੂੰ ਫੜਾਤਾ। ਤੇ ਘਰੇ ਸੀ ਉਹਦੇ ਉਹਦੀ ਘਰ ਵਾਲੀ ਸੀ ਸਿਰਫ ਤੇ ਦੋ ਬੱਚੇ ਸੀ, ਬੱਚੇ ਛੋਟੇ ਨੇ।
ਦ- ਦੱਸਿਆ ਕੀ ਉਹਨਾਂ ਨੂੰ ਪਰ?
ਉਹਨਾਂ ਨੂੰ ਤਾਂ ਜਾ ਕੇ ਇਹ ਕਿਹਾ, ਕਹਿੰਦੇ ਵੀ ਅਸੀਂ ਆਹ ਆਹ ਸ਼ਰਾਬ ਪੀਤੀ ਆ ਥੋੜੀ ਥੋੜੀ ਉਹ ਵੀ ਮਤਲਬ, ਬਟ ਇਹਨੂੰ ਕਿਸੇ ਕਾਰਨ ਪਤਾ ਨਹੀਂ ਕਿਉਂ ਵੀ ਹਿੱਟ ਕਰ ਗਈ ਸ਼ਰਾਬ, ਇਹਨੂੰ ਜ਼ਿਆਦਾ ਨਸ਼ਾ ਹੋ ਗਿਆ, ਇਹਦੇ ਸਿਰ 'ਚ ਪਾਣੀ ਪਾ ਦਿਓ ਤੇ ਅਚਾਰ ਚੂਰ ਖਿਲਾ ਦਿਓ, ਇਦਾਂ ਕਰਕੇ ਕਹਿੰਦੇ ਠੀਕ ਹੋ ਜਾਊਗਾ। ਇਦਾਂ ਘਰਦਿਆਂ ਨੂੰ ਦੱਸਿਆ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਕਿਹੜਾ ਪਤਾ ਸੀਗਾ ਕੀ ਹੁੰਦਾ ਕੀ ਨਹੀਂ। ਤੇ ਉਹ ਘਰੇ ਪਾਏ ਰਹੇ ਉਹਨਾਂ ਨੇ, ਬਟ ਰਾਤ ਨੂੰ ਉਹਨਾਂ ਨੇ ਫਿਰ ਫੋਨ ਬਲੌਕ ਕਰਤਾ।
ਬਾਅਦ 'ਚ ਉਹਨਾਂ ਨੂੰ ਫੋਨ ਵੀ ਕੀਤੇ ਨੇ, ਉਹਨਾਂ ਨੇ ਫੋਨ ਬੰਦ ਕਰ ਲਏ।
ਉਹਨਾਂ ਨੂੰ ਪੁੱਛਣ ਲਈ ਫੋਨ ਕਰਿਆ ਵੀ ਦਾਰੂ ਤਾਂ ਨਹੀਂ ਵੀ ਕੁਛ, ਕਿਉਂਕਿ ਦਾਰੂ ਦੀ ਸਮੈਲ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਨੂੰ ਸਭ ਨੂੰ ਪਤਾ। ਉਹਨਾਂ ਦੀ ਕੋਈ ਸਮੈਲ ਨਹੀਂ ਆ ਰਹੀ ਸੀ, ਕੁਛ ਨਹੀਂ ਆ ਰਿਹਾ ਸੀਗਾ। ਤੇ ਉਹਨਾਂ ਨੂੰ ਫੋਨ ਕਰਿਆ, ਉਹਨਾਂ ਨੇ ਨੰਬਰ ਹੀ ਬਲੌਕ ਪਾਤੇ ਸਾਰੇ।
ਤੇ ਇਹਦਾ ਜਿਹੜਾ ਇੱਕ ਸ਼ਿਕਾਰ ਹੈ ਸਾਡੇ ਭਾਦਸੋਂ ਦਾ ਕਬੱਡੀ ਖਿਡਾਰੀ ਬਣਿਆ ਸਤਵਿੰਦਰ ਸਿੰਘ, ਜੋ ਕਿ ਥੋੜ੍ਹੀ ਬਹੁਤੀ ਡਰਿੰਕ ਜ਼ਰੂਰ ਕਰਦਾ ਸੀ ਪਰ ਚਿੱਟਾ ਨਹੀਂ ਸੀ ਲਾਉਂਦਾ। ਉਹਦੇ ਦੋਸਤਾਂ ਵੱਲੋਂ ਗੁੰਮਰਾਹ ਕਰਕੇ ਉਹਨੂੰ ਇੰਜੈਕਸ਼ਨ ਲਾਇਆ ਗਿਆ ਤੇ ਉਹ ਇੰਜੈਕਟ ਹੋ ਕੇ ਉਹਦੀ ਕੱਲ੍ਹ ਮੌਤ ਹੋਈ ਹੈ। ਉਹਦੇ ਦੋ ਬੱਚੇ ਹੈ। ਮੈਂ ਕਹੂੰਗਾ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋਈ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਤਾਂ ਸਾਡੀ ਸਰਕਾਰ ਆਉਣ ਤੋਂ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਕਰਾਂਗੇ। ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਨੌਜਵਾਨ ਹੈਗੇ ਨੇ, ਜਿਨ੍ਹਾਂ ਨੇ ਇਹ ਚਿੱਟਾ ਉਹਨਾਂ ਦੇ ਲਵਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਜਾਵੇ ਤੇ ਜਿਹੜਾ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ, ਤਾਂ ਜੋ ਇਹ ਚਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਬੰਦ ਕੀਤਾ ਜਾਵੇ, ਇਹਦੇ ਅੱਗੇ ਜਿਹੜੇ ਹੋਰ ਨੌਜਵਾਨ ਪੀੜ੍ਹੀ ਆ ਉਹਨੂੰ ਬਚਾਇਆ ਜਾ ਸਕੇ ਤੇ ਉਹਨਾਂ ਨੂੰ ਚੰਗੇ ਪਾਸੇ ਸਰਕਾਰ ਲੈ ਕੇ ਜਾਵੇ। ਤੇ ਇੱਕ ਸਰਕਾਰ ਕੋਲੋਂ ਮੰਗ ਜ਼ਰੂਰ ਕਰਦੇ ਹਾਂ ਕਿ ਬੰਟੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਬੱਚੇ, ਇੱਕ ਬੇਟੀ ਇੱਕ ਬੇਟਾ, ਤੇ ਸਰਕਾਰ ਵੱਲੋਂ ਹੁਣ ਮਾਲੀ ਮਦਦ ਜ਼ਰੂਰ ਕੀਤੀ ਜਾਵੇ।
ਭਾਜੀ, ਜਿਹੜੀ ਇਹ ਡੈਥ ਹੋਈ ਆ, ਕਿਵੇਂ ਹੋਈ ਆ ਜੀ, ਕੀ ਕਾਰਨ ਆ?
ਇਹ ਸਰ ਇਹਨਾਂ ਦੇ ਬ੍ਰਦਰ ਸੀ ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਦੇ, ਜਿਹੜਾ ਮਰਨ ਵਾਲਾ ਬੰਦਾ ਸੀ। ਉਹਨਾਂ ਨੇ ਬਿਆਨ ਲਿਖਾਇਆ ਸੀ ਵੀ ਮੇਰੇ ਭਰਾ ਨੂੰ ਕੋਈ ਸੰਜੀਵ ਕੁਮਾਰ ਉਰਫ ਭੋਲੂ ਨਾਂ ਦਾ ਬੰਦਾ ਜਿਹੜਾ ਹੈਗਾ ਵੀ ਉਹ ਨਾਲ ਲੈ ਕੇ ਗਿਆ ਸੀ ਤੇ ਉਹਨੂੰ ਨਸ਼ਾ ਅਮ, ਖਵਾ ਕੇ ਸਾਡੇ ਘਰੇ ਛੱਡ ਗਿਆ, ਤੇ ਵੀ ਨਸ਼ੇ ਖਵਾ ਕੇ ਉਹਨੂੰ ਸਾਡੇ ਘਰੇ ਛੱਡ ਗਿਆ ਸੀ।
ਕਿਹੜਾ ਨਸ਼ਾ?
ਵੀ ਉਦੋਂ ਬਾਅਦ ਚ ਸਾਡੇ ਮੁੰਡੇ ਦੀ ਤਬੀਅਤ ਖਰਾਬ ਹੋਈ ਆ ਤੇ ਉਦੋਂ ਬਾਅਦ ਚ ਅਸੀਂ ਨੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਰਸਤੇ 'ਚ ਜਾਂਦੇ ਹੋਏ ਡੈਥ ਹੋ ਗਈ।
ਯਾਰ ਬੰਦ ਕਰ ਲਾ ਉਹਨੂੰ ਇੱਕ ਮਿੰਟ,
ਇੱਕ ਨਸ਼ਾ ਕਾਹਦੇ ਨਾਲ?
ਇੱਕ ਮਿੰਟ ਬੰਦ ਕਰ ਲਓ ਮਾੜਾ।
ਅਮ, ਨਸ਼ਾ ਟੀਕਾ ਟੂਕਾ ਲਾਇਆ ਕੋਈ ਚਿੱਟੇ ਦਾ।
ਚਿੱਟੇ ਦਾ ਟੀਕਾ।
ਹਾਂ ਜੀ।
ਫਿਰ ਇਸ ਸੰਬੰਧ ਚ ਕੀ ਫਰਦਰ ਕਾਰਵਾਈ ਕੀਤੀ ਗਈ?
ਪ- ਪ- ਪਰਚਾ ਦਰਜ ਕੀਤਾ ਜੀ ਤਿੰਨ ਸੌ ਚਾਰ ਦਾ ਹੈ।
ਕਿਸ ਤੇ ਜੀ? ਕਿਸ ਤੋਂ, ਕਿਸ ਦੇ ਖਿਲਾਫ ਕੀਤਾ ਗਿਆ?
ਇਹ ਸੰਜੀਵ ਕੁਮਾਰ ਉਰਫ ਭੋਲੀ ਦੇ ਤੇ ਸੱਤ ਅੱਠ ਬੰਦਿਆਂ ਦੇ ਹੋਰ ਖਿਲਾਫ, ਜਿਹੜੇ ਵੇਚਣ ਵਾਲਿਆਂ ਦੇ ਨਾਂ ਦੱਸੇ ਨੇ ਉਹਨਾਂ ਦੇ।
ਉਹ ਉਹਨਾਂ ਦਾ ਕੀ ਰੋਲ ਹੈ ਜੀ? ਕਿੱਥੇ ਦੇ ਸੀ ਉਹ?
ਰੋਟੀ ਇਨਵੈਸਟੀਗੇਸ਼ਨ ਦੱਸ ਦਾਂਗੇ।
ਇਹ ਚ ਲੇਡੀਜ਼ ਨੇ ਜ਼ਿਆਦਾ ਸ਼ਾਮਲ ਜਿਹੜੀ ਇੱਕ ਪਰਚਾ ਦਰਜ ਕੀਤਾ?
ਲੇਡੀਜ਼ ਵੀ ਨੇ, ਬੰਦੇ ਵੀ ਨੇ।
ਅੱਛਾ।
ਇਹ ਮੁੱਢਲੀ ਜਾਂਚ 'ਚ ਪਤਾ ਕੀ ਲੱਗਿਆ ਜੀ, ਕਿੱਥੇ ਇਹਨਾਂ ਨੇ ਸੇਵਨ ਕਰਿਆ ਸੀਗਾ ਨਸ਼ੇ ਦਾ?
ਇਹਨਾਂ ਨੇ ਉੱਥੇ ਆਪਣੇ ਅਹ, ਮੁੱਢਲੀ ਜਾਂਚ 'ਚ ਇਹ ਪਤਾ ਲੱਗਿਆ ਵੀ ਇਹਨੇ ਉੱਥੋਂ ਲੈ ਕੇ ਆਏ ਸੀ ਰੋਟੀ ਛੰਨਾ ਤੋਂ ਤੇ ਆਪਣੇ ਸੇਵਨ ਇਹਨਾਂ ਨੇ ਕੀਤਾ ਮੰਡੀ ਵਿੱਚ, ਅਨਾਜ ਮੰਡੀ ਪਾਸ।
ਬਸ
ਅੱਛਾ।
ਹਾਂਜੀ।
ਨਾਲ ਦੇ
ਤੇ ਨਾਮ ਅ, ਮ੍ਰਿਤਕ ਦਾ ਨਾਮ ਕੀ ਆ, ਵਿਆਹ ਹੋਇਆ ਸੀ, ਕਿਸ ਤਰ੍ਹਾਂ?
ਅ, ਸਤਵਿੰਦਰ ਸਿੰਘ ਆ ਜੀ ਮ੍ਰਿਤਕ ਦਾ ਨਾਮ, ਵਿਆਹਿਆ ਹੋਇਆ ਸੀ।
ਹੂੰ। ਹੂੰ।
ਹਾਂ, ਨਾਭੇ ਇੱਥੇ ਵਿਆਹਿਆ ਹੋਇਆ ਸੀ।
ਪਰਚਾ ਦਰਜ ਕਰਤਾ ਹੈ, ਗ੍ਰਿਫਤਾਰੀ ਹੋਈ ਹੈ ਕਿਸੇ ਦੀ?
ਅ, ਨਹੀਂ, ਹਜੇ ਕ- ਕ- ਕਰਨੀ ਆ, ਹਜੇ ਪੋਸਟਮਾਰਟਮ ਕਰਾ ਲਈਏ ਫਿਰ।